ਫੈਂਸੀ ਸੋਫਾ ਆ ਜਾਂਦਾ ਸਾਰਾ, ਆਹ ਸਾਰੇ ਮਤਲਬ ਠੀਪੇ ਵਾਲੇ ਆ ਜਾਂਦੇ ਨੇ। ਉਹੀ ਸੱਤ ਹਜ਼ਾਰ, ਪਝੱਤਰ ਸੌ, ਅੱਠ ਹਜ਼ਾਰ ਦੀ ਰੇਂਜ, ਜਿਹੜਾ ਮਰਜ਼ੀ ਚੱਕ ਲਿਓ, ਹੋਲਸੇਲ ਦੇ ਰੇਟ ਨੇ। ਇਹ ਰੇਟਾਂ ਦੇ ਵਿੱਚ ਇਹ ਸੋਫੇ ਤੁਹਾਡੇ ਆਪਣੇ ਆਪਣੇ ਸ਼ਹਿਰਾਂ 'ਚ ਪਤਾ ਕਰ ਲਿਓ ਤੁਸੀਂ, ਬਾਰਾਂ ਬਾਰਾਂ, ਤੇਰਾਂ ਤੇਰਾਂ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਮੰਗਦੇ ਨੇ। ਉਦੋਂ ਬਾਅਦ ਆ ਜਾਂਦੇ ਨੇ ਵੱਡੇ ਸੋਫੇ ਐਲ ਟਾਈਪ, ਇਹ ਕੋਈ ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ ਦੀ ਰੇਂਜ 'ਚ, ਅਠਾਰਾਂ ਹਜ਼ਾਰ ਦੀ ਰੇਂਜ 'ਚ, ਵੀਹ ਇੱਕੀ ਹਜ਼ਾਰ ਦੀ ਰੇਂਜ 'ਚ ਅਤੇ ਤੇਈ ਹਜ਼ਾਰ, ਬਾਈ ਹਜ਼ਾਰ ਦੀ ਰੇਂਜ 'ਚ ਸਾਰੇ ਹੋਲਸੇਲ ਵਾਲੇ ਪਏ ਨੇਗੇ। ਠੀਕ ਹੈ ਜੀ। ਪੰਜ ਸੀਟਾਂ ਵਾਲੀ ਐਲ ਮੈਂ ਤੁਹਾਨੂੰ ਦਿਖਾਉਣਾ। ਜੇ ਤੁਸੀਂ ਪੰਜ ਸੀਟਾਂ ਵਾਲਾ, ਇਕੱਲੇ ਇਕੱਲੇ ਸੀਟ ਵਾਲਾ ਨਹੀਂ ਲੈਣਾ, ਤਾਂ ਪੰਜ ਸੀਟਾਂ ਵਾਲੀ ਐਲ ਵੀ ਤਿਆਰ ਹੁੰਦੀ ਆ ਹੁਣ, ਠੀਕ ਹੈ, ਜਿਹੜੀ ਸਭ ਤੋਂ ਵੱਧ ਟਰੈਂਡਿੰਗ 'ਚ ਚੱਲਦੀ ਆ ਆਹ ਚੀਜ਼, ਠੀਕ ਹੈ। ਇਹ ਆਪਣੀ ਦੁਕਾਨ 'ਤੇ ਤੁਹਾਨੂੰ ਹੋਲਸੇਲ ਰੇਟ 'ਚ ਸਿਰਫ ਇਹ ਕਲਰ ਜਿਹੜਾ ਮਰਜ਼ੀ ਲੈ ਲਿਓ। ਇਹਦਾ ਰੇਟ ਹੈਗਾ ਸਿਰਫ ਔਰ ਸਿਰਫ ਤੇਰਾਂ ਹਜ਼ਾਰ, ਸਾਢੇ ਬਾਰਾਂ, ਤੇਰਾਂ ਹਜ਼ਾਰ, ਸੀਸਾ ਉੱਪਰ ਰੱਖ ਕੇ ਦੇਵਾਂਗੇ। ਇਸ ਤੋਂ ਬਾਅਦ ਆ ਜਾਂਦੀ ਮਲਾਈ ਕੱਪੜੇ 'ਚ ਐਲ ਉੱਨੀ ਹਜ਼ਾਰ ਦੀ ਰੇਂਜ ਦੇ ਵਿੱਚ। ਆਹ ਆ ਜਾਂਦਾ ਗਾ ਤੇਈ ਕੁ ਹਜ਼ਾਰ ਦੀ ਰੇਂਜ ਦੇ ਵਿੱਚ ਪਿੱਤਲ ਦੇ ਪੈਰਾਂ ਵਾਲਾ ਵੱਡਾ ਸੋਫਾ ਆ ਜਾਂਦਾ, ਕੋਰਨਰ ਸੈੱਟ, ਠੀਕ ਹੈ ਨਾ। ਇਹ ਤੋਂ ਬਾਅਦ ਆਹ ਆ ਜਾਂਦਾ ਅਠਾਰਾਂ ਸਤਾਰਾਂ ਹਜ਼ਾਰ ਦੀ ਰੇਂਜ 'ਚ। ਉਸ ਤੋਂ ਬਾਅਦ ਆਹ ਕੋਰਨਰ ਸੈੱਟ ਆ ਜਾਂਦਾ ਗਾ ਵੀਹ ਇੱਕੀ ਹਜ਼ਾਰ ਦੀ ਰੇਂਜ 'ਚ, ਠੀਕ ਹੈ। ਇਸ ਤੋਂ ਬਾਅਦ ਗੱਦੇ ਗੱਦੇ ਆ ਜਾਂਦੇ ਨੇ। ਗੱਦੇ ਆਪਣੇ ਕੋਲ ਪੱਚੀ ਸੌ ਤੋਂ ਸਟਾਰਟ ਹੋ ਜਾਂਦੇ ਨੇ, ਠੀਕ ਹੈ। ਮਹਿੰਗੇ ਤੋਂ ਮਹਿੰਗਾ ਜਿੰਨਾ ਮਰਜ਼ੀ ਲੈ ਲਓ। ਸਪਰਿੰਗ ਵਾਲਾ ਪਿਆ ਆਪਣੇ ਕੋਲ ਗੱਦਾ ਅੱਠ ਇੰਚੀ, ਸਿਰਫ ਸਾਢੇ ਨੌ, ਦਸ ਹਜ਼ਾਰ ਦੀ ਰੇਂਜ 'ਚ, ਡ੍ਰੀਮ ਕੇਅਰ ਦਾ, ਪੰਜ ਸਾਲ ਦੀ ਗਾਰੰਟੀ ਵਾਲਾ। ਆਹ ਆ ਜਾਂਦੇ ਨੇ ਡਰੈਸਿੰਗ ਟੇਬਲ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ, ਅੱਡੋ ਅੱਡ ਰੇਂਜ ਨੇ। ਆਹ ਆ ਜਾਂਦੇ ਨੇ ਅਠਾਈ ਸੌ, ਤਿੰਨ ਹਜ਼ਾਰ, ਬੱਤੀ ਸੌ ਦੀ ਰੇਂਜ 'ਚ ਐਲ ਈ ਡੀ ਪ੍ਰਿੰਟਿੰਗ ਵਾਲੇ ਟੇਬਲ, ਲੋਕ ਲੱਗਿਆ ਹੁੰਦਾ, ਜੋ ਮਰਜ਼ੀ ਰੱਖੀ ਚੱਲੋ। ਬਾਕੀ ਤੁਸੀਂ ਇੱਕ ਵਾਰ ਵਿਜ਼ਿਟ ਕਰਕੇ ਦੇਖੋ, ਠੀਕ ਹੈ। ਹੋਲਸੇਲ ਦੀ ਦੁਕਾਨ ਆ ਆਪਣੀ, ਸ਼ੇਰਪੁਰ ਕਾਤਰੋਂ ਰੋਡ 'ਤੇ ਇਹ, ਅਤੇ ਆਲ ਪੰਜਾਬ ਦੇ ਰੇਟਾਂ ਦੀ ਗਾਰੰਟੀ ਆ, ਠੀਕ ਹੈ ਨਾ। ਸ਼ਿਵ ਸ਼ਕਤੀ ਫਰਨੀਚਰ ਹਾਊਸ, ਨੰਬਰ ਹੈਗਾ ਜੀ ਨੱਬੇ ਚਾਰ ਸੌ ਸੋਲਾਂ ਚੌਦਾਂ ਇੱਕ ਸੌ। ਦੁਬਾਰਾ ਸੁਣ ਲਓ, ਨੱਬੇ ਚਾਰ ਸੌ ਸੋਲਾਂ ਚੌਦਾਂ ਇੱਕ ਸੌ। ਤੁਸੀਂ ਕਦੇ ਕਿਸੇ ਟਾਈਮ ਵੀ ਫੋਨ ਕਰਕੇ ਵੀ ਆ ਸਕਦੇ ਹੋ। ਕੋਈ ਵੀ ਚੀਜ਼ ਤੁਸੀਂ ਫੋਟੋ 'ਤੇ ਵੀ ਮੰਗਵਾ ਸਕਦੇ ਹੋ, ਫੁੱਲ ਗਾਰੰਟੀ ਹੋਊ ਆਪਣੀ ਚੀਜ਼ ਦੀ, ਠੀਕ ਹੈ। ਆਪਾਂ ਆਪ ਹੀ ਮੈਨੂਫੈਕਚਰਿੰਗ ਕਰਦੇ ਹਾਂ, ਆਪਾਂ ਮਤਲਬ ਹੋਲਸੇਲ ਵੀ ਕਰਦੇ ਹਾਂ, ਰਿਟੇਲ ਵੀ ਕਰਦੇ ਹਾਂ, ਅਤੇ ਰੇਟ ਆਪਣੇ ਸਾਰੇ ਹੋਲਸੇਲ ਦੇ ਲੱਗਦੇ ਨੇ ਕਸਟਮਰ ਨੂੰ। ਅਤੇ ਕੋਈ ਵੀ ਵੀਰ ਭੈਣ ਨੇ ਕੋਈ ਚੀਜ਼ ਲੈਣੀ ਆ, ਫਰਨੀਚਰ ਸਾਰਾ, ਵਿਆਹ ਦਾ ਸਮਾਨ ਪਿੱਛੇ ਤੁਹਾਡਾ ਆਪਣੇ ਸ਼ਹਿਰ ਨਾਲੋਂ ਇੱਥੇ ਆਉਣ ਨਾਲ ਤੁਹਾਡਾ ਵੀਹ ਹਜ਼ਾਰ ਤੋਂ ਪੱਚੀ ਹਜ਼ਾਰ ਦਾ ਫਾਇਦਾ ਹੋ ਸਕਦਾ, ਠੀਕ ਹੈ। ਨਹੀਂ ਯਕੀਨ, ਤੁਸੀਂ ਇੱਕ ਵਾਰ ਵਿਜ਼ਿਟ ਕਰਕੇ ਦੇਖੋ, ਤੁਹਾਨੂੰ ਆਪਣੇ ਪਤਾ ਲੱਗ ਜਾਊਗਾ ਜਦੋਂ ਤੁਸੀਂ ਦੂਜੀ ਦੁਕਾਨ 'ਤੇ ਜਾ ਕੇ ਪਤਾ ਕਰੋਗੇ, ਠੀਕ ਹੈ। ਇੱਥੇ ਰੇਟ ਘੱਟ ਹੋਣ ਦਾ ਮਤਲਬ ਇਹ ਨਹੀਂ ਹੈਗਾ ਵੀ ਚੀਜ਼ ਕੋਈ ਮਾੜੀ ਹੋਊਗੀ। ਇੱਥੇ ਸਸਤੀ ਹੋਣ ਦਾ ਮਤਲਬ ਇਹ ਹੈਗਾ ਕਿ ਜਿਹੜੀ ਚੀਜ਼ ਪਰਚੇਜ ਕਰਨੀ ਹੁੰਦੀ ਹੈ, ਜਿੱਦਾਂ ਕਿ ਮਤਲਬ ਬੋਰਡ ਹੁੰਦਾ ਗਾ, ਉਹ ਇਕੱਠੇ ਵੱਡੀ ਗੱਡੀਆਂ, ਮਤਲਬ ਜਿੰਨਾ ਵੱਧ ਆਪਾਂ ਚੀਜ਼ ਖਰੀਦਦੇ ਹਾਂ, ਉਨਾ ਰੇਟ ਘੱਟ ਲੱਗਦਾ ਗਾ ਉਹ ਚੀਜ਼ਾਂ ਦਾ। ਇਸ ਕਰਕੇ ਰੇਟ ਦਾ ਮਤਲਬ ਫਰਕ ਹੈਗਾ ਵੀ ਘੱਟ ਆ ਰੇਟ, ਅਤੇ ਉਹ ਨਹੀਂ ਹੈਗਾ ਵੀ ਕੋਈ ਚੀਜ਼ ਮਾੜੀ ਆ। ਪੂਰੀ ਫੁੱਲ ਦਸ ਸਾਲ ਦੀ ਗਾਰੰਟੀ ਹੋਊ ਬੈੱਡਾਂ ਦੀ, ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ, ਠੀਕ ਹੈ ਜੀ। ਅਤੇ ਇੱਕ ਵਾਰ ਵਿਜ਼ਿਟ ਕਰੋ ਕਾਤਰੋਂ ਰੋਡ ਸ਼ੇਰਪੁਰ, ਲੋਕੇਸ਼ਨ ਹੈਗੀ ਆ। ਬਸ ਮਤਲਬ ਆਪਣੇ ਆ ਦੇਖ ਲਓ ਵੀ ਆਪਣੇ ਆ ਕਿੱਕਰ ਆ ਆਪਣੀ ਦੁਕਾਨ ਦੇ ਮੂਹਰੇ, ਠੀਕ ਹੈ ਨਾ? ਤੇ ਇੱਕ ਵਾਰ ਜ਼ਰੂਰ ਆਓ। ਨਮਸਕਾਰ, ਸਤਿ ਸ੍ਰੀ ਅਕਾਲ, ਧੰਨਵਾਦ ਸਾਰਿਆਂ ਦਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਅੱਗੇ ਤੋਂ ਅੱਗੇ। ਧੰਨਵਾਦ ਜੀ।